ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Akalroop Marriage Hub ਚੈਨਲ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਬੰਦੀ ਛੋੜ ਦਿਵਸ ਯਾਨੀ ਕਿ ਦੀਵਾਲੀ ਦੀਆਂ ਐਡਵਾਂਸ ਵਿੱਚ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਆਪ ਜੀ ਨੂੰ ਸ਼ੁਭ ਕਾਮਨਾਵਾਂ। ਔਰ ਸਾਡੇ ਚੈਨਲ ਤੇ ਪੰਜਾਬ ਦੇ ਹਰੇਕ ਏਰੀਆਜ਼ ਤੋਂ NRIs, government job, unmarried ਔਰ ਤਲਾਕਸ਼ੁਦਾ ਲੜਕੀਆਂ ਦੇ ਪ੍ਰੋਫਾਈਲਸ ਪਹੁੰਚ ਰਹੇ ਨੇ, ਜਿਹੜੇ ਕਿ ਮੇਨਲੀ ਕੈਨੇਡਾ, ਆਸਟ੍ਰੇਲੀਆ, New Zealand, UK, USA ਤੋਂ ਪ੍ਰੋਫਾਈਲਸ ਹੁੰਦੇ ਨੇ ਔਰ ਹੋਰ ਵੀ ਬਹੁਤ ਸਾਰੇ ਕੰਟਰੀਜ਼ ਤੋਂ ਨੇ। ਲੜਕੀਆਂ ਦੀ ਐਡ ਜਿਹੜੀ ਹੈ ਉਹ ਫ੍ਰੀ ਹੈ, ਤੁਸੀਂ ਇਸ ਆਫਰ ਦਾ ਬੈਨੀਫਿਟ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਵਾਸਤੇ ਇੱਕ ਜ਼ਰੂਰੀ ਜਾਣਕਾਰੀ ਹੈ ਕਿ ਜੇਕਰ ਤੁਸੀਂ ਸਾਡੇ ਮੈਂਬਰ ਬਣਨਾ ਚਾਹੁੰਦੇ ਹੋ, ਯਾਨੀ ਕਿ ਸਾਡੇ ਚੈਨਲ ਦੇ ਮੈਂਬਰ ਬਣਨ ਦੇ ਨਾਲ ਤੁਸੀਂ ਮੈਂਬਰਸ਼ਿਪ ਖਰੀਦਣੀ ਹੈ, ਇਸ ਦੇ ਤੁਹਾਨੂੰ ਬਹੁਤ ਸਾਰੇ ਬੈਨੀਫਿਟਸ ਹੋਣਗੇ ਕਿ ਤੁਹਾਨੂੰ ਰਿਸ਼ਤਾ ਵੀ ਜਲਦੀ ਮਿਲ ਸਕਦਾ ਹੈ। ਤੁਸੀਂ ਕੀ ਕਰਨਾ ਹੈ ਕਿ ਸਾਡੇ YouTube channel ਨੂੰ ਪਹਿਲਾਂ ਸਬਸਕ੍ਰਾਈਬ ਕਰਨਾ ਹੈ। ਸਬਸਕ੍ਰਾਈਬ ਕਰਨ ਤੋਂ ਬਾਅਦ ਤੁਹਾਨੂੰ ਜੁਆਇਨ ਦੀ ਆਪਸ਼ਨ ਮਿਲੇਗੀ ਤੇ ਜੁਆਇਨ ਨੂੰ ਤੁਸੀਂ ਕਲਿੱਕ ਕਰੋਗੇ ਜਦੋਂ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ। ਸੋ ਤੁਸੀਂ ਜਿਹੜਾ ਹੈ ਮੈਂਬਰਸ਼ਿਪ ਖਰੀਦ ਕੇ ਬਹੁਤ ਸਾਰੇ ਇਹਦੇ ਬੈਨੀਫਿਟਸ ਲੈ ਸਕਦੇ ਹੋ। ਚੈਨਲ ਦੇ ਨਾਲ ਜੁੜੇ ਰਹਿਣਾ ਹੈ। ਜੇਕਰ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ, ਸਾਡੇ ਨਾਲ ਪਹਿਲੀ ਵਾਰ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਾਂਗੇ ਤੇ ਨਵੇਂ-ਨਵੇਂ ਰਿਸ਼ਤਿਆਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਫਰਸਟ ਪ੍ਰੋਫਾਈਲ ਨੋਟ ਕਰੋ ਜੀ। ਲੜਕੀ ਦਾ ਨਾਮ ਹੈ ਕੌਰ, ਲੜਕੀ USA ਵਿੱਚ ਗਵਰਨਮੈਂਟ ਜੋਬ ਕਰਦੀ ਹੈ। ਬਰਥ ਹੈ ਇਹਨਾਂ ਦਾ 1996 ਦਾ, ਯਾਨੀ ਕਿ 1996 ਦਾ। 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਟੈਕ। ਫੈਮਿਲੀ ਦੀ ਚੁਆਇਸ ਇਹ ਹੈ ਕਿ ਲੜਕਾ ਇਹਨਾਂ ਨੂੰ USA ਵਿੱਚ PR ਜਾਂ ਫਿਰ ਸਿਟੀਜ਼ਨ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਗੁਰਦਾਸਪੁਰ ਸਿਟੀ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8319241303, 8319241303। ਨੈਕਸਟ ਹੈ ਜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਲੜਕੀ ਦਾ ਪ੍ਰੋਫਾਈਲ। ਬਰਥ ਹੈ 1998, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਕਾਮ ਤੇ ਮਾਰਕੀਟਿੰਗ ਦੇ ਵਿੱਚ ਇਹਨਾਂ ਨੇ ਡਿਪਲੋਮਾ ਕੀਤਾ ਹੋਇਆ ਹੈ। ਕਾਸਟ ਹੈ ਸੈਣੀ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ PR ਜਾਂ ਸਿਟੀਜ਼ਨ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 90415 05113, 9041505113। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, 1995 ਦਾ ਬਰਥ ਹੈ, 1995 ਦਾ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ। ਕਾਸਟ ਹੈ ਕਸ਼ਯਪ ਰਾਜਪੂਤ, ਚੰਡੀਗੜ੍ਹ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 9888935911, 9889935911।
ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ। ਬਰਥ 1995 ਦਾ ਹੈ, ਯਾਨੀ ਕਿ 1995 ਦਾ। 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BSc, MSc chemistry, BEd ਔਰ ਮੈਥਸ, ਬੀਐਡ ਕੀਤੀ ਹੋਈ ਹੈ ਮੈਥਸ ਔਰ ਸਾਇੰਸ ਵਿੱਚ। ਕਾਸਟ ਜੱਟ ਸਿੱਖ, ਲੜਕਾ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ, ਜਾਂ ਸਰਕਾਰੀ ਜੌਬ ਤੇ ਹੋਵੇ ਜਾਂ ਪ੍ਰਾਈਵੇਟ, ਤੇ ਲੜਕਾ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਹੋਵੇ। ਫਰੀਦਕੋਟ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 8427252862, 8427252862। ਨੈਕਸਟ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। 1996 ਦਾ ਬਰਥ, 1996 ਦਾ, 5 ਫੁੱਟ 7 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਡਿਗਰੀ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਤੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਹੋਈ ਹੈ। ਕਾਸਟ ਹੈ ਜੱਟ ਸਿੱਖ, ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 9814324167, 9814324167। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ 1993, 1993, 5 ਫੁੱਟ 1 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਸੁਨਿਆਰਾ, ਲੜਕੀ ਦਾ ਡਾਈਵੋਰਸ ਹੋਇਆ ਹੈ। ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। 98146 90748, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਜਾਂ WhatsApp ਤੇ ਮੈਸੇਜ ਕਰ ਸਕਦੇ ਹੋ, 9814690748। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੀ ਸਿਟੀਜ਼ਨ ਹੈ। ਬਰਥ ਹੈ 1989, 1989, 5 ਫੁੱਟ 4 inch height, qualification BSc nursing, caste ਹੈ ਸੈਣੀ ਸਿੱਖ, ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦਾ ਹੈ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ +16047654893। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਲੜਕੀ ਅਸਿਸਟੈਂਟ ਪ੍ਰੋਫੈਸਰ ਹੈ ਐਂਡ ਬਰਥ ਹੈ 1995, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BTech, MTech computer science, caste ਜੱਟ ਸਿੱਖ, ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 9779976791, 9779 779976791। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਬਾਇਓਡਾਟਾ ਔਰ ਇਹਨਾਂ ਦਾ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ ਜੀ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, 1996 ਦਾ ਬਰਥ ਹੈ, 5 ਫੁੱਟ 2 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਮੈਡੀਕਲ ਤੇ ਐਮਐਸਸੀ ਜ਼ੂਲੋਜੀ, ਕਾਸਟ ਰਾਮਦਾਸੀਆ ਸਿੱਖ ਔਰ ਪਟਿਆਲਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 9915173977, 99151773977।
ਨੈਕਸਟ ਹੈ ਜੀ, ਨਾਮ ਹੈ ਕੌਰ, ਕੈਨੇਡਾ ਦੀ ਸਿਟੀਜ਼ਨ ਹੈ ਲੜਕੀ, ਜੌਬ ਕਰਦੀ ਹੈ IT field ਵਿੱਚ। 1990 ਦਾ ਬਰਥ ਹੈ, 5 ਫੁੱਟ 6 ਇੰਚ ਹਾਈਟ, ਕੁਆਲੀਫਿਕੇਸ਼ਨ MCA। ਇੱਕ ਬ੍ਰਦਰ ਹੈ ਕੈਨੇਡਾ PR, caste ਜੱਟ ਸਿੱਖ, ਲੜਕੀ ਤਲਾਕਸ਼ੁਦਾ ਹੈ, ਬਿਨਾਂ ਬੱਚਿਆਂ ਤੋਂ ਹੈ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ PR ਚਾਹੀਦਾ ਹੈ। ਜ਼ਿਲ੍ਹਾ ਹੈ ਇਹਨਾਂ ਦਾ ਲੁਧਿਆਣਾ। ਫੈਮਿਲੀ ਦੇ ਦੋ ਕੰਟੈਕਟ ਨੇ, ਪਹਿਲਾ ਹੈ +1 647 505 2661 ਔਰ ਦੂਸਰਾ ਨੰਬਰ ਹੈ 9815567290। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਬਾਇਓਡਾਟਾ ਔਰ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ ਜੀ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਨਾਮ ਕੁਮਾਰੀ, ਕੈਨੇਡਾ ਦੀ PR ਹੈ। ਬਰਥ ਹੈ ਇਹਨਾਂ ਦਾ 15 ਸਤੰਬਰ 2000, 5 ਫੁੱਟ 2 ਇੰਚ ਹਾਈਟ, ਇੱਕ ਬ੍ਰਦਰ ਹੈ ਕੈਨੇਡਾ ਸੈਟਲ, ਕਾਸਟ ਸ਼ਰਮਾ। ਫੈਮਿਲੀ ਵਿੱਚ ਹੈ ਇਹਨਾਂ ਦਾ ਇੱਕ ਬ੍ਰਦਰ, ਇੱਕ ਸਿਸਟਰ ਤੇ ਪੇਰੈਂਟਸ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਫਿਰ PR ਔਰ ਲੜਕੇ ਦੀ ਏਜ 27 ਸਾਲ ਤੋਂ ਜ਼ਿਆਦਾ ਨਾ ਹੋਵੇ। ਗੜ੍ਹ ਸ਼ੰਕਰ ਸਿਟੀ ਨੂੰ ਬਿਲੋਂਗ ਕਰਦੇ ਨੇ, ਡਿਸਟ੍ਰਿਕਟ ਹੈ ਹੁਸ਼ਿਆਰਪੁਰ ਔਰ ਫੋਨ ਨੰਬਰ ਹੈ 9501922880, 9501922880। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਨਿਊਜ਼ੀਲੈਂਡ ਦੀ ਸਿਟੀਜ਼ਨ ਹੈ। ਬਰਥ ਹੈ 1992, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ BSc accounting. ਹੁਣ ਲੜਕੀ ਇਮੀਗ੍ਰੇਸ਼ਨ ਦਾ ਬਿਜ਼ਨਸ ਕਰਦੀ ਹੈ ਫੋਰਨ ਵਿੱਚ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਸੌਰੀ, ਫਾਦਰ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਹਾਊਸ ਵਾਈਫ ਹੈ। ਦੋ ਇਹਨਾਂ ਦੇ ਬ੍ਰਦਰ ਨੇ, ਉਹ ਨਿਊਜ਼ੀਲੈਂਡ ਵਿੱਚ PR ਨੇ। ਲੜਕਾ ਇਹਨਾਂ ਨੂੰ 32 ਸਾਲ ਤੱਕ ਨਿਊਜ਼ੀਲੈਂਡ ਵਿੱਚ ਹੋਵੇ ਜਾਂ ਲੜਕਾ ਪੰਜਾਬ ਤੋਂ ਹੋਵੇ। ਬੈਕਗਰਾਉਂਡ ਹੈ ਇਹਨਾਂ ਦੀ ਜਲੰਧਰ ਸਿਟੀ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਫੋਨ ਨੰਬਰ ਹੈ 9041223961, 9041223961। ਨੈਕਸਟ ਹੈ ਜੀ ਅੰਮ੍ਰਿਤਧਾਰੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਪ੍ਰਾਈਵੇਟ ਜੌਬ ਕਰਦੀ ਹੈ, PCS exam ਦੀ ਪ੍ਰੈਪਰੇਸ਼ਨ ਵੀ ਕਰ ਰਹੀ ਹੈ ਔਰ ਇਹਨਾਂ ਨੂੰ ਪੂਰੀ ਹੋਪ ਹੈ ਕਿ ਲੜਕੀ ਜਿਹੜੀ ਹੈ ਆਫੀਸਰ ਬਣ ਜਾਵੇਗੀ ਪੰਜਾਬ ਪੁਲਿਸ ਦੇ ਵਿੱਚ। ਬਰਥ ਹੈ ਇਹਨਾਂ ਦਾ 1995 ਦਾ, 1995, 5 ਫੁੱਟ 3 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਤੇ ਇੱਕ ਇਹਨਾਂ ਨੇ ਡਿਪਲੋਮਾ ਕੀਤਾ ਹੈ ਆਰਕੀਟੈਕਟ ਦਾ, 3 ਸਾਲ ਦਾ ਡਿਪਲੋਮਾ ਹੈ ਔਰ ਲੜਕੀ ਵੈਲ ਐਜੂਕੇਟਡ ਹੈ ਔਰ ਵੈਲ ਟੈਲੈਂਟਡ ਹੈ। ਕਾਸਟ ਇਹਨਾਂ ਦੀ ਮਜਬੀ ਸਿੱਖ। ਲੜਕਾ ਸਰਕਾਰੀ ਜੋਬ ਜਾਂ ਬਿਜ਼ਨਸਮੈਨ ਜਾਂ ਕੋਈ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ। ਲੜਕਾ ਸ਼ੁੱਧ ਵੈਸ਼ਨੋ ਪਰਿਵਾਰ ਤੋਂ, ਅੰਮ੍ਰਿਤਧਾਰੀ ਹੋਵੇ ਜਾਂ ਸਾਬਤ ਸੂਰਤ ਗੁਰਸਿੱਖ ਹੋਵੇ ਲੜਕਾ ਔਰ ਬਟਾਲਾ ਡਿਸਟ੍ਰਿਕਟ, ਸੌਰੀ, ਬਟਾਲਾ ਸਿਟੀ, ਡਿਸਟ੍ਰਿਕਟ ਹੈ ਗੁਰਦਾਸਪੁਰ। ਦੋ ਇਹਨਾਂ ਦੇ ਕੰਟੈਕਟ ਨੇ, ਪਹਿਲਾ ਹੈ 77107 48584, ਦੂਸਰਾ ਹੈ 80546 55638। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਇਹਨਾਂ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰੋ ਜੀ। ਨੈਕਸਟ ਹੈ ਮਿਡਲ ਕਲਾਸ ਫੈਮਿਲੀ ਦੀ ਲੜਕੀ, ਨਾਮ ਕੌਰ, ਪ੍ਰਾਈਵੇਟ ਜੌਬ ਕਰਦੀ ਹੈ। 1992 ਦਾ ਬਰਥ ਹੈ ਇਹਨਾਂ ਦਾ, 92 ਦਾ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਟੈਕ। ਲੜਕਾ ਵਧੀਆ ਬਿਜ਼ਨਸ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ। ਕਾਸਟ ਹੈ ਮਜਬੀ ਸਿੱਖ ਔਰ ਸਿਰਫ ਲੁਧਿਆਣਾ ਸਿਟੀ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ 7986641148, 7986641148। ਨੈਕਸਟ ਹੈ, ਨਾਮ ਹੈ ਕੌਰ, ਪ੍ਰਾਈਵੇਟ ਜੌਬ ਕਰਦੀ ਹੈ ਲੜਕੀ। 1991 ਦਾ ਬਰਥ, 1991 ਦਾ, 5 ਫੁੱਟ 2 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ GNM, general nursing and midwifery the nursing the course ਕੀਤਾ ਹੋਇਆ ਹੈ। ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸ ਵਾਈਫ ਹੈ। ਕਾਸਟ ਹੈ ਜੱਟ ਸਿੱਖ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ ਔਰ ਇਹਨਾਂ ਨੂੰ ਫੈਮਿਲੀ ਵਾਲੇ ਹੀ ਕੰਟੈਕਟ ਕਰਨ, ਯਾਨੀ ਕਿ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਦਾ ਫੋਨ ਨੰਬਰ ਹੈ 98141 35959, 9814135959। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਕੌਰ, ਲੜਕੀ ਕੈਨੇਡਾ ਦੀ ਪੀਆਰ ਹੈ। ਬਰਥ ਹੈ ਇਹਨਾਂ ਦਾ 2000 ਦਾ, ਹਾਈਟ 5 ਫੁੱਟ 6 ਇੰਚ ਹੈ ਔਰ ਕੁਆਲੀਫਿਕੇਸ਼ਨ ਪਲੱਸ 2 ਇੰਡੀਆ ਤੋਂ, ਹੈਲਥ ਕੇਅਰ ਡਿਪਲੋਮਾ ਕੈਨੇਡਾ ਤੋਂ। ਇੱਕ ਬ੍ਰਦਰ ਹੈ ਇੰਡੀਆ ਵਿੱਚ, ਉਹ ਗਵਰਨਮੈਂਟ ਜੌਬ ਤੇ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 9855036179, 9855036179। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੀ ਸਿਟੀਜ਼ਨ ਹੈ। ਬਰਥ ਹੈ 1998 ਦਾ, 5 ਫੁੱਟ 8 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬਿਜ਼ਨਸ ਐਡਮਿਨਿਸਟ੍ਰੇਸ਼ਨ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ। ਇੱਕ ਬ੍ਰਦਰ ਹੈ, ਉਹ ਕੈਨੇਡਾ ਦੇ ਵਿੱਚ ਹੈ ਔਰ ਵਰਕ ਪਰਮਿਟ ਤੇ ਹੈ ਲੜਕਾ। ਕਾਸਟ ਹੈ ਅਰੋੜਾ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਚਾਹੀਦਾ ਹੈ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 98768 72815, 9878672815। ਨੈਕਸਟ ਨੋਟ ਕਰੋ ਜੀ, ਸੈਣੀ ਸਿੱਖ ਕਾਸਟ ਦੀ ਲੜਕੀ ਹੈ, ਜਿਨ੍ਹਾਂ ਦੀ ਆਪਣੀ ਕੰਪਨੀ ਹੈ EY। 1996 ਦਾ ਬਰਥ ਹੈ, 1996 ਦਾ, 5 ਫੁੱਟ 2 ਇੰਚ ਹਾਈਟ, ਕੁਆਲੀਫਿਕੇਸ਼ਨ ਹੈ CA, CPA। Father ਇਹਨਾਂ ਦੇ ਫੋਰਨ ਵਿੱਚ ਨੇ, ਮਦਰ ਹਾਊਸਵਾਈਫ ਹੈ। ਇੱਕ ਭੈਣ ਹੈ, ਉਹ ਮੈਰਿਡ ਹੈ ਜਰਮਨੀ ਵਿੱਚ। ਇੱਕ ਬ੍ਰਦਰ ਹੈ, ਉਹ ਸਟੱਡੀ ਕਰਦਾ ਹੈ ਔਰ ਸ਼ਹੀਦ ਭਗਤ ਸਿੰਘ ਨਗਰ ਬੰਗਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੀ ਚੁਆਇਸ ਇਹ ਹੈ ਕਿ ਲੜਕਾ CA, CPA ਜਾਂ ਇੰਜੀਨੀਅਰ ਹੋਵੇ, ਜਾਤੀ ਬੰਧਨ ਵੀ ਕੋਈ ਨਹੀਂ ਹੈ, ਜਾਂ ਲੜਕਾ ਪੰਜਾਬ ਤੋਂ ਹੋਵੇ ਜਾਂ ਫਿਰ NRIs। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 94783 64788, 9478364788।
ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਲੜਕੀ ਕੰਪਨੀ ਦੇ ਵਿੱਚ ਐਜ਼ ਅ ਡਾਇਰੈਕਟਰ ਦੀ ਪੋਸਟ ਤੇ ਜੌਬ ਕਰਦੀ ਹੈ। ਲੜਕੀ ਵੈਲ ਐਜੂਕੇਟਿਡ ਹੈ ਔਰ ਪਿਓਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦੇ ਨੇ। 24 ਲੱਖ ਰੁਪਏ ਸਾਲਾਨਾ ਇਹਨਾਂ ਨੂੰ ਪੈਕੇਜ ਮਿਲਦਾ ਹੈ ਕੰਪਨੀ ਤੋਂ। ਐਂਡ ਬਰਥ ਹੈ ਇਹਨਾਂ ਦਾ 1992 ਦਾ, 1992, 5 ਫੁੱਟ 1 ਇੰਚ ਹਾਈਟ। ਪੇਰੈਂਟਸ ਰਿਟਾਇਰ ਹੋ ਚੁੱਕੇ ਨੇ ਗਵਰਨਮੈਂਟ ਜੌਬ ਤੋਂ, ਹੁਣ ਉਹ ਪੈਨਸ਼ਨਰ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਹਾਲੀ ਸਿਟੀ ਤੋਂ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਚੰਡੀਗੜ੍ਹ, ਪੂਨਾ, ਦਿੱਲੀ, ਗੋਆ, ਬੈਂਗਲੌਰ ਜਾਂ ਫਿਰ ਕਿਸੇ ਹੋਰ ਮੈਟਰੋਪੋਲੀਟਨ ਸਿਟੀ ਤੋਂ ਔਰ ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 9779141471, 9779141471। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ 1997, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਨਰਸਿੰਗ ਦੀ ਡਿਗਰੀ ਤੇ ਕਾਸਟ ਹੈ ਰਾਮਗੜ੍ਹੀਆ ਸਿੱਖ। ਲੜਕਾ ਇਹਨਾਂ ਨੂੰ NRI ਚਾਹੀਦਾ ਹੈ, ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਰਿਸ਼ਤਾ ਇਹਨਾਂ ਨੂੰ 50-60 ਕਿਲੋਮੀਟਰ ਤੱਕ ਜਾਂ ਜ਼ਿਆਦਾ ਤੋਂ ਜ਼ਿਆਦਾ 100 ਕਿਲੋਮੀਟਰ ਤੱਕ ਰਿਸ਼ਤਾ ਚਾਹੀਦਾ ਹੈ। ਔਰ ਫੈਮਿਲੀ ਦਾ WhatsApp number note ਕਰੋ ਜੀ, 99146 07554, 9914607554। ਨੈਕਸਟ ਹੈ ਜੀ USA ਵਿੱਚ ਵੈਲ ਸੈਟਲ ਹੈ ਲੜਕੀ ਔਰ USA ਵਿੱਚ PR ਹੈ, ਸੌਰੀ, ਲੜਕੀ USA ਵਿੱਚ ਵੈਲ ਸੈਟਲ ਹੈ ਔਰ PR ਇਹਨਾਂ ਨੇ ਅਪਲਾਈ ਕੀਤਾ ਹੋਇਆ ਹੈ। ਅਜੇ PR ਹੋਏ ਨਹੀਂ ਆ, ਬਟ ਜਲਦੀ ਹੀ PR ਹੋਣ ਵਾਲੇ ਨੇ। ਬਰਥ ਹੈ ਇਹਨਾਂ ਦਾ 1 ਮਈ 1989 ਦਾ, 1989, 5 ਫੁੱਟ ਹਾਈਟ ਹੈ। ਸਟੱਡੀ ਹੈ ਇਹਨਾਂ ਦੀ ਗ੍ਰੈਜੂਏਸ਼ਨ ਤੇ ਕੰਪਿਊਟਰ ਕੋਰਸ। ਕਾਸਟ ਹੈ ਇਹਨਾਂ ਦੀ SC Valmiki, ਜਾਤੀ ਬੰਧਨ ਕੋਈ ਨਹੀਂ ਹੈ। ਲੜਕਾ ਇਹਨਾਂ ਨੂੰ USA ਵਿੱਚ ਚਾਹੀਦਾ ਹੈ ਜਿਹੜਾ ਪਿਓਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ ਔਰ ਅੰਬਾਲਾ ਸਿਟੀ ਦੇ ਇਹ ਰਹਿਣ ਵਾਲੇ ਨੇ ਹਰਿਆਣਾ ਤੋਂ। ਐਂਡ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, +1 516 727 3957। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਮਾਰਚ 2000, ਹਾਈਟ 5 ਫੁੱਟ 9 ਇੰਚ, ਕੁਆਲੀਫਿਕੇਸ਼ਨ ਹੈ BSc nursing. Father ਇਹਨਾਂ ਦੇ ਗਵਰਨਮੈਂਟ ਜੌਬ ਕਰਦੇ ਨੇ, ਮਦਰ ਹਾਊਸ ਵਾਈਫ ਹੈ, ਇੱਕ ਇਹਨਾਂ ਦਾ ਬ੍ਰਦਰ ਵੀ ਹੈ। ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ PR ਚਾਹੀਦਾ ਹੈ ਜਾਂ ਲੜਕਾ ਆਸਟ੍ਰੇਲੀਆ ਵਿੱਚ ਹੋਵੇ PR। Tarn Taran area ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 98786648, 9878660048। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਲੜਕੀ ਕੈਨੇਡਾ ਵਿੱਚ PR ਹੈ ਔਰ ਕੈਨੇਡਾ ਵਿੱਚ ਗਵਰਨਮੈਂਟ ਜੌਬ ਕਰਦੀ ਹੈ। 1991 ਦਾ ਬਰਥ ਹੈ, 1991 ਦਾ, 5 ਫੁੱਟ 3 ਇੰਚ ਹਾਈਟ ਤੇ ਕੁਆਲੀਫਿਕੇਸ਼ਨ ਹੈ ਡਿਗਰੀ ਇਨ ਬਾਇਓਟੈਕਨੋਲੋਜੀ। ਇੱਕ ਸਿਸਟਰ ਹੈ, ਇੱਕ ਬ੍ਰਦਰ ਹੈ, ਦੋਨੋਂ ਕੈਨੇਡਾ ਦੇ PR ਨੇ। ਕਾਸਟ ਹੈ ਜੱਟ ਸਿੱਖ, ਜ਼ਮੀਨ 8 ਏਕੜ ਔਰ ਲੜਕਾ ਇਹਨਾਂ ਨੂੰ ਕੈਨੇਡਾ ਦਾ PR ਚਾਹੀਦਾ ਹੈ। ਗੁਰਦਾਸਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ 8284861520, 8284861520।
ਨੈਕਸਟ ਨੋਟ ਕਰੋ ਜੀ, ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਆਸਟ੍ਰੇਲੀਆ ਵਿੱਚ PR ਹੈ, ਬਰਥ ਹੈ ਦਸੰਬਰ 1995, 1995 ਦਾ ਬਰਥ ਹੈ, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਮਾਸਟਰ ਡਿਗਰੀ, ਇੱਕ ਬ੍ਰਦਰ ਹੈ ਯੂਕੇ ਵਿੱਚ ਹੈ, ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸਵਾਈਫ ਨੇ, ਕਾਸਟ ਹੈ ਇਹਨਾਂ ਦੀ BC। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਜਾਂ ਫਿਰ ਪੰਜਾਬ ਤੋਂ ਚਾਹੀਦਾ ਹੈ। ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 7626938769, 7626938769। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਧਿਆਨ ਨਾਲ ਚੈੱਕ ਕਰ ਲਵੋ। ਨੈਕਸਟ ਨੋਟ ਕਰੋ ਜੀ, ਲੜਕੀ ਦਾ ਪ੍ਰੋਫਾਈਲ ਹੈ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਸਰੀ ਸਿਟੀ ਦੇ ਵਿੱਚ ਇਹ ਰਹਿੰਦੇ ਨੇ ਕੈਨੇਡਾ ਵਿੱਚ ਤੇ ਲੜਕੀ ਮੈਨੇਜਰ ਹੈ ਗੈਸ ਸਟੇਸ਼ਨ ਵਿੱਚ। ਬਰਥ ਹੈ ਨਵੰਬਰ 2001 ਦਾ, 5 ਫੁੱਟ 9 ਇੰਚ ਹਾਈਟ ਹੈ, ਸਟੱਡੀ ਹੈ Diploma of General Education Science। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਕੈਨੇਡਾ ਦਾ PR ਹੈ। ਪੇਰੈਂਟਸ ਵੀ ਇਹਨਾਂ ਦੇ ਦੋਨੋਂ ਜਿਹੜੇ ਮੰਮੀ ਪਾਪਾ ਨੇ, ਉਹ ਵੀ ਕੈਨੇਡਾ ਵਿੱਚ ਨੇ ਤੇ ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਦਾ PR ਚਾਹੀਦਾ ਹੈ ਜਾਂ ਸਿਟੀਜ਼ਨ ਹੋਵੇ। ਖੰਨਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8968068782। ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਲੜਕਾ ਇਹਨਾਂ ਨੂੰ ਚਾਹੀਦਾ ਹੈ ਲੁਧਿਆਣਾ, ਖੰਨਾ, ਫਤਿਹਗੜ੍ਹ ਸਾਹਿਬ ਜਾਂ ਫਿਰ ਇਹਨਾਂ ਦੇ ਆਸ-ਪਾਸ ਦੇ ਏਰੀਆਜ਼ ਤੋਂ। ਨੈਕਸਟ ਹੈ ਜੀ MBBS doctor ਲੜਕੀ ਦਾ ਪ੍ਰੋਫਾਈਲ। ਲੜਕੀ ਆਸਟ੍ਰੇਲੀਆ ਦੀ PR ਹੈ, 1 ਅਕਤੂਬਰ 1991 ਦਾ ਬਰਥ, 5 ਫੁੱਟ 7 ਇੰਚ ਹਾਈਟ, ਕੁਆਲੀਫਿਕੇਸ਼ਨ ਹੈ MBBS degree, caste ਜੱਟ ਸਿੱਖ ਹੈ, ਡਿਸਟ੍ਰਿਕਟ ਹੈ ਇਹਨਾਂ ਦਾ ਮੋਹਾਲੀ ਔਰ ਥੋੜੇ ਟਾਈਮ ਦਾ ਡਾਈਵੋਰਸ ਹੋਇਆ ਹੈ, ਬਿਨਾਂ ਬੱਚਿਆਂ ਤੋਂ ਨੇ ਔਰ ਲੜਕਾ ਇਹਨਾਂ ਨੂੰ ਆਸਟ੍ਰੇਲੀਆ ਜਾਂ ਫਿਰ ਪੰਜਾਬ ਤੋਂ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ 79863 60813, 7986360813। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਸ। ਇਸ ਤੋਂ ਇਲਾਵਾ 21 ਅਕਤੂਬਰ 2025, ਯਾਨੀ ਕਿ ਦੀਵਾਲੀ ਵਾਲੇ ਦਿਨ ਸ਼ਾਮ ਨੂੰ ਜਿਹੜੀ ਆ ਦੁਬਾਰਾ ਵੀਡੀਓ ਆਵੇਗੀ ਨਵੇਂ ਪ੍ਰੋਫਾਈਲਸ ਦੀ। ਸਾਡੇ ਕੋਲ ਬਹੁਤ ਸਾਰੇ ਪ੍ਰੋਫਾਈਲਸ ਆ ਰਹੇ ਨੇ, ਬਟ ਤੁਹਾਨੂੰ ਪਤਾ ਹੈ ਕਿ ਫੈਸਟੀਵਲਸ ਕਰਕੇ ਜਿਹੜਾ ਹੈ ਟਾਈਮ ਕੰਜਸਟਿਵ ਹੁੰਦਾ ਹੈ ਔਰ ਇੱਕ ਦੋ ਸਾਡੇ ਹੋਰ ਵੀ ਜਿਹੜੇ ਲੋੜਵੰਦਾਂ ਦੀ ਹੈਲਪ ਵਾਸਤੇ ਕਾਰਜ ਚੱਲ ਰਹੇ ਨੇ, ਉਧਰ ਅਸੀਂ ਬਿਜੀ ਸੀਗੇ, ਇਸ ਕਰਕੇ ਅਸੀਂ ਖਿਮਾ ਦੇ ਜਾਚਕ ਹਾਂ। ਵੀਡੀਓ ਜਿਹੜੀ 2-3 ਦਿਨ ਬਾਅਦ ਅਸੀਂ ਲਗਾ ਰਹੇ ਹਾਂ। ਸੋ ਦੁਬਾਰਾ ਫਿਰ ਐਡ ਆ ਜਾਏਗੀ। ਜਿਨ੍ਹਾਂ ਦੀ ਐਡ ਅੱਜ ਸਕਿਪ ਹੋ ਗਈ ਹੈ ਜਾਂ ਐਡ ਨਹੀਂ ਆਈ ਜਾਂ ਜਿਨ੍ਹਾਂ ਨੇ ਨਵੀਂ ਐਡ ਲਗਾਣੀ ਹੈ, ਸਾਨੂੰ WhatsApp ਤੇ ਮੈਸੇਜ ਕਰ ਦੇਣ। ਔਰ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਯਾਨੀ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।